S M Z News, खबर नहीं आपकी आवाज।
Panchhi Bachao Farz Nibhao ਮੁਹਿੰਮ ਅਲੋਪ ਹੋ ਰਹੇ ਪੰਛੀਆਂ ਦੀ ਪ੍ਰਜਾਤੀਆਂ ਦੇ ਲਈ ਕਈ ਤਰ੍ਹਾਂ ਦੇ ਕਾਰਜ ਕੀਤੇ ਜਾ ਰਹੇ ਨੇ। ਇਸ ਦੇ ਤਹਿਤ ਪਿਛਲੇ ਦਸ ਸਾਲ ਤੋਂ ਪੰਛੀਆਂ ਤੇ ਵਾਤਾਵਰਣ ਦੀ ਸੰਭਾਲ ਦੇ ਵਿੱਚ ਡਟੀ ਬੀੜ ਸੁਸਾਇਟੀ ਵੱਲੋਂ ਅਲੋਪ ਹੋ ਰਹੇ ਪੰਛੀਆਂ ਦੇ ਬਚਾਅ ਲਈ ਯੋਜਨਾਬੱਧ ਤਰੀਕੇ ਨਾਲ ਕਾਰਜ ਕੀਤੇ ਜਾ ਰਹੇ ਨੇ ਤੇ ਇਸ ਸੰਸਥਾ ਵੱਲੋਂ ਪੰਜਾਬ ਭਰ ਵਿੱਚ ਹੁਣ ਤੱਕ ਪੰਛੀ ਵਿਗਿਆਨ ਦੇ ਆਧਾਰ ਤੇ ਵੱਖ-ਵੱਖ ਆਕਾਰਾਂ ਦੇ ਪੰਦਰਾਂ ਹਜ਼ਾਰ ਕਰੀਬ ਮਿੱਟੀ ਦੇ ਆਲ੍ਹਣੇ ਲਾਏ ਜਾ ਚੁੱਕੇ ਨੇ ਤੇ ਜਿਨ੍ਹਾਂ ਵਿੱਚ ਪੰਛੀਆਂ ਦੀਆਂ ਪੰਦਰਾਂ ਪ੍ਰਜਾਤੀਆਂ ਬਸੇਰਾ ਕਰ ਚੁੱਕੀਆਂ ਨੇ। ਮਿੱਟੀ ਦੇ ਆਲ੍ਹਣਿਆਂ ਦੇ ਨਾਲ ਅਨਮੋਲ ਪੰਛੀ ਘਰੇਲੂ ਚਿੜੀ ਦੀ ਵਾਪਸੀ ਵੀ ਘਰਾਂ ਵਿੱਚ ਹੋਈ ਤੇ ਇਸ ਤੋਂ ਇਲਾਵਾ ਕਿਸਾਨਾਂ ਦੇ ਮਿੱਤਰ ਪੰਛੀ ਜਿਵੇਂ ਕਿ ਗਟਾਰ, ਚੁਗਲ, ਗਾਲੜੀਆ, ਗਰੂੜ, ਮੈਨਾ, ਰੋਬਿਨ ਆਦਿ ਪਰਿੰਦੇ ਵੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਆਲ੍ਹਣਿਆਂ ਕਰਕੇ ਦਿਖਾਈ ਦੇਣ ਲੱਗੇ। ਜ਼ਖਮੀ ਜਾਂ ਬਿਮਾਰ ਪਰਿੰਦਿਆਂ ਦੇ ਇਲਾਜ ਦੇ ਵਿੱਚ ਵੀ ਇਹ ਸੰਸਥਾ ਦਿਨ ਰਾਤ ਇੱਕ ਕਰ ਰਹੀ ਹੈ ਤੇ ਹੁਣ ਤੱਕ ਇਸ ਸੰਸਥਾ ਦੁਆਰਾ ਸੌ ਤੋਂ ਵੀ ਵੱਧ ਜ਼ਖਮੀ ਪਰਿੰਦਿਆਂ ਦਾ ਇਲਾਜ ਕਰਕੇ ਉਹਨਾਂ ਨੂੰ ਦੁਬਾਰਾ ਅੰਬਰਾਂ ਦੀ ਸੈਰ ਕਰਨ ਯੋਗ ਬਣਾਇਆ ਜਾ ਚੁੱਕਿਆ ਹੈ।
ਤਾਂ ਬੀੜ ਸੁਸਾਇਟੀ ਜੋ ਕਿ ਪੰਛੀਆਂ ਦੇ ਬਚਾਅ ਦੇ ਲਈ Panchho Bachao Farz Nibhao ਮੁਹਿੰਮ ਦੇ ਤਹਿਤ ਪਿਛਲੇ ਦਸ ਸਾਲ ਤੋਂ ਕਾਰਜ ਕਰ ਰਹੀ ਹੈ, ਤਾਂ ਇਹਦੇ ਤਹਿਤ ਅਸੀਂ ਹੁਣ ਤੱਕ ਪੰਦਰਾਂ ਹਜ਼ਾਰ ਮਿੱਟੀ ਦੇ ਆਲ੍ਹਣੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਲਾ ਚੁੱਕੇ ਹਾਂ ਤੇ ਜਿਹਦਾ ਕਿ ਨਤੀਜਾ ਸਾਨੂੰ ਬਹੁਤ ਹੀ ਵਧੀਆ ਮਿਲਿਆ। ਇਹ ਪ੍ਰੋਜੈਕਟ ਸਾਰਾ ਵਿਗਿਆਨਕ ਸੋਚ ਦੇ ਆਧਾਰ ਤੇ ਆ। ਵਿਗਿਆਨਕ ਸੋਚ ਤੋਂ ਮਤਲਬ ਕਿ ਇਹਦਾ ਪੰਛੀਆਂ ਦਾ ਮਿੱਟੀ ਦੇ ਆਲ੍ਹਣਿਆਂ ਦਾ ਆਕਾਰ, ਮਿੱਟੀ ਦੇ ਆਲ੍ਹਣਿਆਂ ਦੀ ਸ਼ੇਪ ਸਾਰੀ ਇਹ ਪੰਛੀਆਂ ਦੇ ਹਿਸਾਬ ਨਾਲ, ਵੱਖ-ਵੱਖ ਪੰਛੀਆਂ ਦੇ ਹਿਸਾਬ ਦੇ ਨਾਲ ਇਹ ਤਿਆਰ ਕੀਤੀ ਜਾਂਦੀ ਹੈ ਤੇ ਇਹਦੇ ਵਿੱਚ ਜਿੱਥੇ ਵੀ ਇਹ ਆਲ੍ਹਣੇ ਲਾਏ ਆ, ਉਹਦਾ ਨਤੀਜਾ ਬਹੁਤ ਵਧੀਆ ਆਇਆ। ਤਾਂ ਕੁਝ ਦੋਸਤਾਂ ਵੱਲੋਂ ਸਵਾਲ ਵੀ ਚੱਕੇ ਜਾ ਰਹੇ ਇਹਨਾਂ ਆਲ੍ਹਣਿਆਂ ਦੇ ਉੱਤੇ ਕਿ ਇਹਦੇ ਨਾਲ ਪੰਛੀ ਆਲਸੀ ਹੋ ਜਾਂਦੇ ਆ, ਸੁਸਤ ਹੋ ਜਾਂਦੇ ਆ, ਇਹ ਬਣਿਆ ਬਣਾਇਆ ਆਲ੍ਹਣਾ ਨਹੀਂ ਲਾਉਣਾ ਚਾਹੀਦਾ। ਤਾਂ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਸੁਨੇਹਾ ਦੇਣਾ ਚਾਹੁੰਦਾ ਕਿ ਇਹ ਵਿਗਿਆਨਕ ਆਧਾਰ ਤੇ ਪ੍ਰੋਜੈਕਟ ਆ ਤੇ ਇਹਨਾਂ 'ਚ ਉਹੀ ਪੰਛੀ ਆਪਦਾ ਆਲ੍ਹਣਾ ਪਾਉਂਦੇ ਆ ਜਿਹੜੇ ਆਪਦਾ ਆਲ੍ਹਣਾ ਆਪ ਤਿਆਰ ਨਹੀਂ ਕਰ ਸਕਦੇ ਜਾਂ ਜਿਹੜੇ ਖੁੱਡਾਂ ਦੇ ਵਿੱਚ ਰਹਿੰਦੇ ਸੀ। ਤਾਂ ਪਚਵੰਜਾ ਪ੍ਰਜਾਤੀਆਂ ਵਿਸ਼ਵ ਦੀਆਂ ਇਹਨਾਂ ਦੇ ਵਿੱਚ ਆਲ੍ਹਣਾ ਪਾਉਂਦੀਆਂ ਤੇ ਇਹਨਾਂ ਦਾ ਨਤੀਜਾ ਬਹੁਤ ਵਧੀਆ ਨਿਕਲਿਆ, ਜਿਵੇਂ ਕਿ ਮਿੱਤਰ ਪੰਛੀ ਸਾਡੇ ਘਰੇਲੂ ਚਿੜੀ ਹੋ ਗਈ, ਚੁਗਲ ਹੋ ਗਿਆ, ਗਟਾਰ, ਤੋਤੇ, ਤਾਂ ਇਸ ਤਰ੍ਹਾਂ ਦੇ ਜਿਹੜੇ ਪੰਛੀ ਇਹਨਾਂ ਵਿੱਚ ਹੁਣ ਤੱਕ ਵੱਡੀ ਮਾਤਰਾ ਦੇ ਵਿੱਚ ਆ ਚੁੱਕੇ ਆ। ਤੇ ਸਾਡੀਆਂ ਜਿਹੜੀਆਂ ਹੁਣ ਤੱਕ ਪੱਚੀ ਸੁਸਾਇਟੀਆਂ ਬਣ ਚੁੱਕੀਆਂ, ਤਾਂ ਉਹਨਾਂ ਸੁਸਾਇਟੀਆਂ ਵੱਲੋਂ ਵੀ ਇਹ ਆਲ੍ਹਣੇ ਲਾਏ ਜਾ ਚੁੱਕ ਲਾਏ ਜਾ ਰਹੇ ਹਨ, ਜਿਵੇਂ ਮੱਲਣ ਹੋ ਗਈ, ਕੱਬਰ ਵੱਛਾ ਹੋ ਗਈ, ਤਾਂ ਕੈਨੇਡਾ ਦੇ ਵਿੱਚ ਵੀ ਹੁਣ ਇਹ ਸੁਸਾਇਟੀ ਜਿਹੜੀ ਸਾਡੇ ਕਾਰਜ ਕਰ ਰਹੀ ਆ, ਰੱਤੀ ਰੋੜੀ ਹੋ ਗਈ, ਸਿੱਖਾਂ ਵਾਲਾ ਹੋ ਗਈ, ਤਾਂ ਬਹੁਤ ਸਾਰੀਆਂ ਜਿਹੜੀਆਂ ਸੁਸਾਇਟੀਆਂ, ਸਾਰਿਆਂ ਦੇ ਨਾਮ ਨਹੀਂ ਲਏ ਜਾ ਸਕਦੇ, ਤਾਂ ਉਹਨਾਂ ਵੱਲੋਂ ਵੀ ਇਹ ਆਲ੍ਹਣੇ ਲਾਏ ਜਾ ਚੁੱਕੇ ਆ। ਤੇ ਦਿਨ ਦਿਨੋਂ ਦਿਨ ਇਹ ਜਿਹੜੀ ਸਾਡੀ ਜਿਹੜਾ ਕਾਫਲਾ ਇਹ ਵੱਧਦਾ ਜਾ ਰਿਹਾ ਤੇ ਸੱਜਣਾ ਮਿੱਤਰਾਂ ਦੇ ਸਾਥ ਦੇ ਨਾਲ ਜਿਹੜੀ ਬੀੜ ਸੁਸਾਇਟੀ ਆ, ਉਹਦੇ ਵੱਲੋਂ ਇਹ ਜਿਹੜੇ ਕਾਰਜ ਦਿਨ ਰਾਤ ਇੱਕ ਕਰਕੇ ਕੀਤੇ ਜਾ ਰਹੇ ਆ ਪੰਛੀਆਂ ਦੇ ਭਲੇ ਵਾਸਤੇ।
Faridkot ਤੋਂ ਗੁਰਪ੍ਰੀਤ ਸਰਾਂ ਦੀ ਰਿਪੋਰਟ, S M Z News.